ਜੀ, ਇਲੈਕਸ਼ਨ ਦਾ ਦੌਰ ਚੱਲ ਰਿਹਾ। ਇਸ ਇਲੈਕਸ਼ਨ ਦੇ ਵਿੱਚ ਕੁਦਰਤੀ ਗੱਲ ਹੈਗੀ ਆ, ਰੋਸੇ ਵੀ ਬਣੇ ਨੇ ਤੇ ਰੋਸੇ ਜਿਹੜੇ ਹੈਗੇ ਆ, ਕੁਛ ਇੱਕ ਨੌਜਵਾਨ ਸਾਡੇ ਕੋਲ ਆਏ ਨੇ ਜਿਹੜੇ ਆਪਣੀ ਪਾਰਟੀ ਨੂੰ ਅਲਵਿਦਾ ਕਹਿ ਕੇ ਉਹਨਾਂ ਨੇ ਜੁਆਇਨ ਕੀਤੀ ਹੈਗੀ ਆ ਆਮ ਆਦਮੀ ਪਾਰਟੀ। Congress ਨੂੰ ਅਲਵਿਦਾ ਕਹਿ ਕੇ ਆਏ ਨੇ ਜੀ ਤੇ ਜਿਹੜੇ ਹੈਗੇ ਆ ਇਹ ਆਮ ਆਦਮੀ ਪਾਰਟੀ ਨਾਲ ਇਹਨਾਂ ਨੇ ਜੁਆਇਨ ਕੀਤੀ ਹੈਗੀ ਆ। ਆਓ ਜਾਣੀਏ ਕੀ ਕਾਰਨ ਹੈ ਕਿ ਪਾਰਟੀ ਵਿੱਚ ਆਏ ਨੇ। ਕੀ ਕਹਿਣਾ ਚਾਹੁੰਦੇ? ਸ਼ੁਭ ਨਾਮ ਜੀ?
ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ।
ਅਸ਼ੋਕ ਕੁਮਾਰ ਜੀ, ਆਪਾਂ ਤੁਹਾਨੂੰ ਇਹ ਪੁੱਛਣਾ ਚਾਹਾਂਗੇ ਕਿ ਮਤਲਬ ਤੁਹਾਨੂੰ ਕੀ ਬੁਰਾ ਲੱਗਾ Congress ਪਾਰਟੀ ਦੇ ਵਿੱਚ, ਜਿਸ ਕਰਕੇ ਤੁਸੀਂ ਜਿਹੜੀ ਹੈਗੀ ਆਮ ਆਦਮੀ ਪਾਰਟੀ ਜੁਆਇਨ ਕੀਤੀ?
ਦੇਖੋ ਜੀ, Congress ਪਾਰਟੀ ਨੇ ਸਭ ਤੋਂ ਪਹਿਲਾਂ ਤਾਂ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ, ਉਹਨਾਂ ਦੇ ਵਿੱਚੋਂ ਇੱਕ ਵੀ ਵਾਅਦੇ ਤੇ ਉਹ ਖਰੀ ਨਹੀਂ ਉਤਰੀ। ਸਾਡਾ ਜਿਹੜਾ ਅੱਜ ਦਾ ਇੱਕ ਇੱਕ ਦਿਨ ਹੈ, ਉਹ ਕੀਮਤੀ ਹੈ। ਉਹਨਾਂ ਨੇ 4.5 ਸਾਲ ਦੇ ਵਿੱਚ ਇੱਕ ਵੀ ਨਵੀਂ ਐਕਟੀਵਿਟੀ ਨਹੀਂ ਕੀਤੀ, ਜਿਹਦੇ ਕਰਕੇ ਸਾਨੂੰ ਉਹਨਾਂ ਦੇ ਨਾਲ ਮੁੱਖ ਮੋੜ ਕੇ ਆਪਣਾ ਆਮ ਆਦਮੀ ਪਾਰਟੀ ਵੱਲ ਆਉਣਾ ਪਿਆ ਜੀ।
ਕਿਸ ਤਰ੍ਹਾਂ ਦੇ ਵਾਅਦੇ ਕੀਤੇ ਸੀ ਤੁਹਾਡੇ ਨਾਲ?
ਉਹਨਾਂ ਨੇ ਵਾਅਦੇ ਕੀਤੇ ਸੀ ਵੀ ਜਿਹੜੇ ਨੌਜਵਾਨਾਂ ਨੂੰ ਰੋਜ਼ਗਾਰ ਭੱਤਾ ਦੇਵਾਂਗੇ, 2500 ਰੁਪਈਆ, ਘਰ ਘਰ ਨੌਕਰੀ ਦੇਵਾਂਗੇ, ਨਸ਼ਾ ਖਤਮ ਕਰਾਂਗੇ। ਅੱਜ ਵੀ ਮੈਂ ਆਪਣੇ ਪਿੰਡਾਂ ਦੇ ਵਿੱਚ ਦੇਖਦਾ ਹਾਂ, ਸ਼ਰੇਆਮ 2 ਨੰਬਰ 'ਚ ਦਾਰੂ, ਸਮੈਕ, ਇਹ ਚੀਜ਼ਾਂ ਵਿਕਦੀਆਂ ਪਈਆਂ ਨੇ। ਅੱਜ ਵੀ ਲੁੱਟ ਖੋਹਾਂ ਉਹੀ ਹੋ ਰਹੀਆਂ ਨੇ ਜਿਹੜੀਆਂ ਪਹਿਲਾਂ ਸੀ, ਹਾਲਾਂਕਿ ਪਹਿਲੇ ਨਾਲੋਂ ਵੱਧ ਚੁੱਕੀਆਂ ਨੇ, ਘਟੀਆਂ ਬਿਲਕੁਲ ਨਹੀਂ ਹੈਗੀਆਂ।
ਕੀ ਜਿਹੜਾ ਹੈਗਾ ਇਹ ਆਪਣੀ ਆਮ ਆਦਮੀ ਪਾਰਟੀ ਦਾ ਤੁਸੀਂ ਕੀ ਮਤਲਬ ਜਿਹੜਾ ਹੈਗਾ ਉਹ ਚਾਹੁੰਦੇ ਹੋ ਕਿ ਕੀ ਸਾਡਾ ਕੋਈ ਬਿਹਤਰ ਹੋ ਸਕਦਾ ਜਾਂ ਕੋਈ ਇਦਾਂ ਦੀ ਗੱਲਬਾਤ?
ਦੇਖੋ ਜੀ, ਆਮ ਆਦਮੀ ਪਾਰਟੀ ਜਿਹੜੀ ਹੈ ਆਮ ਵਰਗ ਦੀ ਪਾਰਟੀ ਹੈ। ਇਹਦੇ ਵਿੱਚ ਹਰ ਇੱਕ ਆਮ ਬੰਦਾ ਜੁੜਿਆ ਹੈ। ਇਹ ਕੈਟਾਗਰੀ ਜਿਹੜੀ ਹੈ ਆਪਣੇ ਜਾਤੀ ਕੈਟਾਗਰੀ ਤੋਂ ਬਿਲਕੁਲ ਬਾਹਰ ਹੈ। ਇਹਦੇ ਵਿੱਚ ਕੋਈ ਮਤਭੇਦ ਨਹੀਂ ਹੈ ਕਿ ਮੈਂ ਐਸਸੀ ਨੂੰ ਬਿਲੋਂਗ ਕਰਦਾ ਜਾਂ ਇਹ ਜਨਰਲ ਨੂੰ ਬਿਲੋਂਗ ਕਰਦਾ ਆ। ਇਹ ਇੱਕ ਆਮ ਲੋਕਾਂ ਦੀ ਪਾਰਟੀ। ਇੱਥੇ ਸਾਨੂੰ ਲੱਗਦਾ ਹੈ ਕਿ ਇਹ ਪਾਰਟੀ ਜਿਹੜੀ ਪਾਰਟੀ ਦੇ ਵਿੱਚ ਜਿਹੜਾ ਕੈਂਡੀਡੇਟ ਖੜਿਆ ਉਹ ਨਹੀਂ, ਅਸੀਂ ਖੁਦ ਆ ਆਪਣੇ ਕੈਂਡੀਡੇਟ। ਅਸੀਂ ਖੁਦ ਆਪਣੇ ਬੱਚਿਆਂ ਦੇ ਵਾਸਤੇ, ਉਹਨਾਂ ਦਾ ਫਿਊਚਰ ਸਵਾਰਨ ਦੇ ਵਾਸਤੇ ਅਸੀਂ ਕੰਮ ਕਰ ਰਹੇ ਹਾਂ। ਅੱਜ ਰੌੜੀ ਸਾਹਿਬ ਦੇ ਨਾਲ ਮਿਲ ਕੇ ਸਾਨੂੰ ਇਹ ਮਹਿਸੂਸ ਹੋ ਰਿਹਾ ਕਿ ਅਸੀਂ ਆਪਣੇ ਬੱਚਿਆਂ ਲਈ, ਅਸੀਂ ਆਪ ਦੇ ਲਈ ਕੰਮ ਕਰਦੇ ਪਏ, ਆਪਣੇ ਆਪ ਦੇ ਲਈ। ਸਾਨੂੰ ਇੱਥੇ ਬਿਲਕੁਲ ਕੋਈ ਨੀਚੀ ਵੀ ਉੱਚੀ ਨਿਗਾਹ ਦੇ ਨਾਲ ਨਹੀਂ ਦੇਖਿਆ ਜਾ ਰਿਹਾ। ਅਸੀਂ ਹਰ ਇੱਕ ਨਿਗਾਹ ਦੇ ਵਿੱਚ ਆਮ ਜਿਹੜੇ ਨੌਜਵਾਨ ਆ, ਉਹ ਬਣ ਕੇ।
ਕੀ ਤੁਸੀਂ ਜੇ ਦਿੱਲੀ ਦੇ ਬਾਰੇ ਵਿੱਚ ਕਹਿਣਾ ਚਾਹੁੰਦੇ ਹੋ, ਦਿੱਲੀ ਦੇ ਵਿੱਚ ਜੋ ਵੀ ਆਪਣੇ ਕੇਜਰੀਵਾਲ ਨੇ ਜੋ ਸੇਵਾਵਾਂ ਮੁਹੱਈਆ ਕਰ ਰਹੇ ਨੇ, ਕੀ ਤੁਸੀਂ ਉਹਨਾਂ ਸੇਵਾਵਾਂ ਨੂੰ ਜਿਹੜਾ ਹੈ ਕੀ ਚਾਹੁੰਦੇ ਹੋ, ਕੀ ਉਸ ਤਰ੍ਹਾਂ ਦੀਆਂ ਸੇਵਾਵਾਂ ਤੁਸੀਂ ਪ੍ਰਾਪਤ ਕਰਨੀਆਂ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਵੱਡੀ ਗੱਲ ਇਹ ਹੈ, ਮੈਂ ਇੱਕ ਆਮ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦਾ ਹਾਂ। ਮੇਰੇ ਜਿਹੜੇ ਬੱਚਿਆਂ ਦੀ ਫੀਸ ਹੈ, ਮੇਰੇ ਦੋ ਬੱਚੇ ਆ, ਉਹਨਾਂ ਦੀ ਫੀਸ ਜਿਹੜੀ ਪਹਿਲਾਂ ਤਾਂ ਮੈਂ ਉਹੀ ਅਫੋਰਡ ਨਹੀਂ ਕਰ ਸਕਦਾ, because ਮੇਰੇ ਕੋਲ ਕੋਈ ਜੌਬ ਨਹੀਂ ਹੈ। ਮੈਂ ਪ੍ਰਾਈਵੇਟ ਜੌਬ ਕਰਦਾ, 8-10 ਹਜ਼ਾਰ ਰੁਪਇਆ ਮਿਲਦਾ, ਉਸ ਤੋਂ ਦੁੱਗਣਾ ਖਰਚਾ ਆ। ਸਭ ਤੋਂ ਵੱਡੀ ਗੱਲ ਜਿਹੜੀ ਅਰਵਿੰਦ ਕੇਜਰੀਵਾਲ ਦੀ ਚੰਗੀ ਲੱਗੀ ਆ, ਉਹਨਾਂ ਨੇ ਸਭ ਤੋਂ ਦੋ ਚੀਜ਼ਾਂ ਸਾਨੂੰ ਜਿਹੜੀ ਮੇਨ ਪੁਆਇੰਟ ਆਪਾਂ ਲੈਂਦੇ ਆ, ਸਿੱਖਿਆ ਔਰ ਹੈਲਥ ਦੇ ਉੱਤੇ ਕੰਮ ਕਰਨ ਨੂੰ ਉਹਨਾਂ ਨੇ ਸਾਨੂੰ ਗਾਰੰਟੀ ਦਿੱਤੀ ਹੈ। ਅਸੀਂ ਇਹ ਸੋਚਦੇ ਹਾਂ, ਮੇਰੀ ਅੱਜ 32 ਸਾਲ ਉਮਰ ਹੋ ਗਈ ਹੈ, ਅਸੀਂ ਆਪਣਾ ਸਮਾਂ ਤਾਂ ਗਵਾ ਲਿਆ, ਪਰ ਅਸੀਂ ਆਪਣੇ ਆਉਣ ਵਾਲੇ ਬੱਚਿਆਂ ਦੇ ਵਾਸਤੇ ਕੁਛ ਨਾ ਕੁਛ ਕਰ ਸਕਦੇ ਹਾਂ ਜੇਕਰ ਆਪਾਂ ਅਰਵਿੰਦ ਕੇਜਰੀਵਾਲ ਦੇ ਨਾਲ ਜੁੜ ਕੇ ਚੱਲਾਂਗੇ।
ਭਾਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਮੈਂ ਸੁਖਵਿੰਦਰ ਸਫਰੀ, BBC international radio, Mahilpur ਤੋਂ। ਓਕੇ।